ਦੱਸੋ, ਦਾਲ ਸੀ ਤੇ ਕੜ੍ਹੀ ਸੀ, ਤੇ ਕੜ੍ਹੀ 'ਚ ਮਿਰਚਾਂ ਜ਼ਿਆਦਾ ਸੀ। ਕੱਲ੍ਹ ਤੁਹਾਨੂੰ ਤਿੱਖੀਆਂ ਨਹੀਂ ਲੱਗੀਆਂ ਹੋਣੀਆਂ, ਅੱਜ ਲੱਗੀਆਂ ਵੀ ਇੱਥੇ ਲੱਗ ਗਈ, ਇੱਥੇ ਸੜਦਾ, ਇੱਥੇ ਗਈ, ਐਂ ਲੱਗਿਆ ਹੋਣਾ, ਪਰ ਸਵਾਦ ਵੀ ਬਹੁਤ ਆਇਆ ਹੋਣਾ। ਅੱਜ ਰੋਟੀ 'ਚ ਕੀ ਸੀ? ਰੋਟੀ 'ਚ ਕੁਛ ਨਹੀਂ ਸੀ। ਅੱਜ ਤੁਸੀਂ ਧਿਆਨ ਨਾਲ ਰੋਟੀ ਖਾ ਰਹੇ ਸੀ, ਟਿਕ ਕੇ ਰੋਟੀ ਖਾ ਰਹੇ ਸੀ। ਅੱਜ ਤੁਸੀਂ ਆਪਣੇ ਆਪ 'ਚ ਬਹਿ ਕੇ ਰੋਟੀ ਖਾ ਰਹੇ ਸੀ। ਮਰ ਜਾਂਦੇ ਨੇ ਪਿੱਟ ਪਿੱਟ ਕੇ ਆ ਸਿਆਣੇ ਬੰਦੇ, ਕਹਿਣਗੇ ਫੋਨ ਸਾਈਡ ਤੇ ਰੱਖ ਦਿਓ ਰੋਟੀ ਖਾਣ ਵੇਲੇ। ਸਾਡਾ ਫੋਨ ਵੀ ਚੱਲਦਾ ਹੁੰਦਾ, ਅਸੀਂ ਰੋਟੀ ਵੀ ਖਾ ਰਹੇ ਹੁੰਦੇ ਆ, ਦੋ ਦੋ ਥਾਵਾਂ ਤੇ ਦਿਮਾਗ ਹੁੰਦਾ। ਆ ਕੱਲ੍ਹ ਹੀ ਵੀਰ ਦੱਸਦਾ ਸੀ ਭਈ ਬੱਚੇ ਨੂੰ ਫੋਨ ਲਾ ਦਿੰਦੇ ਨੇ ਅੱਗੇ, ਰੋਜ਼ ਉਹਦਾ ਰੋਟੀ ਨਹੀਂ ਖਾਂਦਾ, ਜਦੋਂ ਫੋਨ ਰੱਖ ਦੋ ਫਿਰ ਇੱਕ ਖਵਾ ਦੋ, ਦੋ ਖਵਾ ਦੋ, ਤਿੰਨ ਖਵਾ ਦੋ, ਚਾਰ ਖਵਾ ਦੋ, ਧਿਆਨ ਉਹਦਾ ਇੱਧਰ ਹੁੰਦਾ। ਹੁਣ ਉਹਨੇ ਚਾਰ ਖਾਧੀਆਂ ਨੇ, ਪਰ ਲੱਗਣੀਆਂ ਲੱਗਣੀਆਂ ਕਿਵੇਂ, ਕਿਉਂਕਿ ਫੀਲ ਤੇ ਕੀਤੀ ਨਹੀਂ, ਰੋਟੀ ਅੰਦਰ ਗਈ ਹੈ। ਤੁਸੀਂ ਦੋ ਹੀ ਪ੍ਰਸ਼ਾਦੇ ਛਕੋ, ਪਰ ਧਿਆਨ ਨਾਲ ਛਕੋਗੇ, ਜ਼ਿਆਦਾ ਲੱਗਦੇ ਨੇ। ਵੇਖਦੇ ਇੱਕ ਇੱਕ ਚੀਜ਼ 'ਚ ਕਿੰਨਾ ਸਵਾਦ ਹੈ, ਇੱਕ ਇੱਕ ਚੀਜ਼ 'ਚ ਟੇਸਟ ਕਿੰਨਾ। ਪਾਣੀ ਵੀ ਜੇ ਤੁਸੀਂ ਅੱਜ ਫੋਕਸ ਕਰਕੇ ਪੀਓਗੇ, ਤੁਹਾਨੂੰ ਲੱਗਣਾ ਪਾਣੀ ਵੀ ਕਿੰਨਾ ਸਵਾਦ ਹੁੰਦਾ ਬਈ, ਇਹਦੇ ਵਿੱਚ ਵੀ ਟੇਸਟ ਹੈਗਾ, ਕਿੰਨਾ ਨਜ਼ਾਰਾ ਆਉਂਦਾ ਪਾਣੀ 'ਚ। ਪਰ ਸੁੱਤੇ ਸੁੱਤੇ ਖਾ ਰਹੇ ਹਾਂ, ਸੁੱਤੇ ਸੁੱਤੇ ਤੁਰ ਰਹੇ ਹਾਂ, ਸੁੱਤੇ ਸੁੱਤੇ ਹੀ। ਫੋਨ ਚੰਗੀ ਚੀਜ਼ ਸੀ, ਚੰਗੀ ਚੀਜ਼ ਸੀ ਹੈ, ਪਰ ਇਹਦੀ ਓਵਰਡੋਜ਼ ਇੰਨੀ ਭੈੜੀ ਹੈ ਜਿੱਦਾਂ ਦੁਨੀਆ ਦਾ ਕੋਈ ਨਸ਼ਾ ਭੈੜਾ ਨਹੀਂ। ਮੈਂ ਇਹ ਗੱਲ ਦਾਅਵੇ ਨਾਲ ਕਹਿ ਸਕਦਾ, ਆਪਣੇ ਸਿਰ ਤੇ ਹੱਥ ਰੱਖ ਕੇ ਆਪਣੀ ਕਸਮ ਖਾ ਕੇ ਕਹਿ ਸਕਦਾ, ਸਭ ਤੋਂ ਵੱਧ ਖਤਰਨਾਕ ਮੈਂਟਲ ਹੈਲਥ ਲਈ ਓਵਰਡੋਜ਼ ਫੋਨ ਦੀ ਹੈ। ਲੱਗ ਇਹ ਰਿਹਾ ਵੀ ਫੋਨ ਹੀ ਹੈ, ਕਈ ਗੁਣਾ ਭੈੜਾ ਚਿੱਟੇ ਨਾਲੋਂ ਲੱਗਦਾ ਹੀ ਹੈ ਇਹ। ਇਹਨੂੰ ਜੇ ਤੁਸੀਂ ਲਿਮਟ ਵਿੱਚ ਲੈ ਕੇ ਨਾ ਨਾ ਆਏ, ਜਿਹੜਾ ਮਰਜ਼ੀ ਦੁਨੀਆ ਦਾ ਸਾਧਨ ਵਰਤ ਲਓ, ਤੁਸੀਂ ਸ਼ਾਂਤ ਨਹੀਂ ਹੋ ਸਕਦੇ। ਲਿਮਟ 'ਚ ਲਿਆਉਣਾ ਪੈਣਾ ਇਹਨੂੰ, ਬਹੁਤ ਲਿਮਟ 'ਚ, ਵੀ ਮੈਂ ਫੋਨ ਸੁਣਨੇ ਨੇ, ਮੈਂ ਫੋਨ ਕਰਨੇ ਨੇ। ਹਾਂ, ਤੁਸੀਂ ਵੀਡੀਓ ਘੰਟਾ ਸੁਣ ਲਓ, ਐਦਾਂ ਲਾ ਲਓ ਆ ਪੂਰਾ ਦੀਵਾਨ ਚੱਲ ਰਿਹਾ ਘੰਟਾ, ਮੈਂ ਗੱਲ ਕਰ ਰਿਹਾ, ਕਿਸੇ ਦੀ ਵੀ ਸੁਣੋ, ਪੂਰਾ ਘੰਟਾ ਸੁਣੋ, ਫਿਰ ਨਹੀਂ ਮਾੜਾ। ਅੱਧਾ ਘੰਟਾ ਗੱਲ ਪੂਰੀ ਸੁਣ ਰਹੇ ਹੋ, ਇੱਕ ਜਗ੍ਹਾ ਮਨ ਟਿਕੇ, ਸ਼ਾਂਤ ਹੋਵੇ। ਜਦੋਂ ਤੁਸੀਂ ਐਂ ਕਰਦੇ ਨਾ, ਇਹ ਸਕਰੋਲਿੰਗ ਟਿਕ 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 ਟਿਕ, ਇਹ ਬਹੁਤ ਖਤਰਨਾਕ ਹੈ।
ਕਿਧਰੇ ਇਹਦੀ ਵੀਡੀਓ ਆ ਗਈ, ਕਿਧਰੇ ਉਹਦੀ ਆ ਗਈ, ਕਿਧਰੇ ਉਹਦੀ ਆ ਗਈ, ਕਿਧਰੇ ਉਹਦੀ ਆ ਗਈ। ਇਹ ਬ੍ਰੇਨ ਹੈ ਨਾ ਜਿਹੜਾ, ਹੁਣ ਵੇਖੋ ਫੋਨ ਦੇਖ ਰਿਹਾ ਨਜ਼ਾਰੇ 'ਚ, ਆਹਾ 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 ਆਹ, ਫੋਨ ਬੰਦ। ਟਿਕਟੋਕ ਹੈ ਨਹੀਂ ਹੁਣ ਸਾਡੇ, ਉਹ ਇੰਸਟਾਗ੍ਰਾਮ ਹੈ, ਫੇਸਬੁੱਕ, ਰੀਲਾਂ, ਸਾਰਾ ਕੁਝ ਚੱਲਦਾ। ਫੋਨ ਬੰਦ, ਹੁਣ ਆਹਾ ਹਾ ਨਜ਼ਾਰਾ ਆ ਨਹੀਂ ਰਿਹਾ। ਹੁਣ ਵੇਖਦਾ ਆਲੇ ਦੁਆਲੇ ਵੀ ਨਜ਼ਾਰਾ ਹੈ ਨਹੀਂ, ਦੁਨੀਆ ਤਾਂ ਐਵੇਂ ਹੀ ਹੈ ਬਸ, ਕੁਛ ਸਵਾਦ ਹੈ ਨਹੀਂ ਦੁਨੀਆ, ਦੁਨੀਆ 'ਚ ਸਵਾਦ ਹੀ ਹੈ ਨਹੀਂ। ਅੱਛਾ ਫਿਰ ਕੀ ਕਰਦਾ, ਉਹਨੂੰ ਪਤਾ ਵੀ ਨਹੀਂ ਲੱਗਦਾ, ਇਹ ਐ ਐ ਐ ਕਿੱਥੇ ਹੈ ਮੇਰੇ ਵਾਲਾ, ਆ ਪਿਆ, ਆ ਵੇਖੋ ਦਲਵੀਰ ਸਿੰਘ ਦਾ ਫੋਨ ਆਇਆ ਹੋਇਆ ਬ੍ਰਹਮਪ੍ਰੀਤ ਦੇ ਡੈਡੀ ਦਾ। ਉਹਨੇ ਪੁੱਛਣਾ ਮੁੰਡਾ ਸਾਡਾ ਠੀਕ ਕਰ ਰਿਹਾ ਹੈ ਬਈ। ਦੇਖੋ ਆਪੇ ਹੱਥ ਚਲੇ ਜਾਂਦਾ, ਤੁਹਾਨੂੰ ਪਤਾ ਵੀ ਨਹੀਂ ਲੱਗਦਾ, ਐ ਹੱਥ ਚਲੇ ਜਾਣਾ, ਤੁਸੀਂ ਵੇਖੀ ਜਾਣਾ। ਇਹ ਇਦਾਂ ਦੀ ਚੀਜ਼ ਹੈ। ਪਰ ਤੁਸੀਂ ਕੱਲ ਵੇਖੋਗੇ, ਚਲੋ ਅੱਜ ਵੀ ਤੁਸੀਂ ਕੁਝ ਵੇਖਿਆ, ਕੱਲ ਵੀ ਵੇਖੋਗੇ, ਸਾਨੂੰ ਪਤਾ ਹੀ ਨਹੀਂ ਅਸੀਂ ਕਿੰਨੇ ਫੁੱਲ ਨੇ ਜਿਹੜੇ ਵੇਖੇ ਹੀ ਨਹੀਂ, ਕਿੰਨੇ ਬੱਦਲਾਂ ਨਾਲ ਮੁਲਾਕਾਤ ਹੀ ਨਹੀਂ ਕੀਤੀ। ਕਈ ਵਾਰੀ ਨੀਲਾ ਆਸਮਾਨ ਹੁੰਦਾ ਸੀ, ਕਦੇ ਐ ਨਹੀਂ ਵੇਖਿਆ।